ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ, ਉਸ ਤੇ ਅਟਕਲਾਂ ਤੇ ਵਿਰਾਮ ਲਾਉਂਦੇ ਹੋਏ ਫਾਈਨਲੀ ਲਿਸਟ ਜਾਰੀ ਕੀਤੀ ਗਈ ਹੈ। ਤਾਂ ਜਿਹੜੇ ਉਮੀਦਵਾਰਾਂ ਦੀ ਲਿਸਟ ਦੇਖੀਏ, ਲੋਕ ਸਭਾ ਨੂੰ ਲੈ ਕੇ ਕਿੰਨੀ ਪੰਜਾਬ ਕਾਂਗਰਸ ਕਿੰਨੀ ਪ੍ਰਪੇਅਰਡ ਹੈ?
ਅਲਟੀਮੇਟਲੀ ਜਿਹੜੀਆਂ ਸੱਤਾ 'ਚ ਹੁੰਦੀਆਂ ਪਾਰਟੀਆਂ, ਉਹ ਪਹਿਲਾਂ ਐਲਾਨ ਕਰਦੀਆਂ, ਕਿਉਂਕਿ ਤਾਕਤ 'ਚ ਹੁੰਦੀ ਹੈ, ਦਲ ਬਲ ਥਲ ਉਹਨਾਂ ਦੇ ਕੋਲੇ ਹੁੰਦਾ ਹੈ। ਅਸੀਂ ਨਾ ਤਾਂ ਸੈਂਟਰ 'ਚ ਸੱਤਾ 'ਚ ਹੈ, ਨਾ ਇੱਥੇ ਹੈ, ਕਿਉਂਕਿ ਜਿਸ ਪ੍ਰਕਾਰ ਦੀ ਕੋਈ ਕੈਂਡੀਡੇਟ ਤਾਂ ਹੈ ਹੀ ਨਹੀਂ ਉਹਨਾਂ ਕੋਲੇ। ਸਾਡੇ ਕੈਂਡੀਡੇਟ ਪੋਚ ਕੀਤੇ ਜਾ ਰਹੇ ਆ, ਕਦੇ ਉਧਰੋਂ ਪੋਚ ਕਰ ਲਿਆ, ਕਦੇ ਉਧਰੋਂ ਪੋਚ ਕਰ ਲਿਆ। ਤਾਕਤਵਰ ਪਾਰਟੀਆਂ ਕੈਂਡੀਡੇਟ ਪੋਚ ਕਰਨ ਦੀਆਂ ਕੰਮ ਕਰ ਰਹੀਆਂ। ਅਗਰ ਮੈਂ ਮੋਟਾ ਮੋਟਾ ਵੀ ਲਾ ਲਾਂ ਤਾਂ 50,000 ਜਿਹੜਾ ਐਕਟਿਵ ਵਰਕਰ ਹੈਗਾ, ਅਹੁਦੇਦਾਰ, ਉਹ ਸਾਡੀ ਸੈਨਾ ਤਿਆਰ ਬੈਠੀ ਹੈ। ਜਿਵੇਂ ਕਿ ਜ਼ਿਲ੍ਹਾ ਪ੍ਰਧਾਨ ਸਾਡੇ ਨੇ, ਜ਼ਿਲ੍ਹਾ ਪ੍ਰਧਾਨ ਦੇ ਨਾਲ ਜ਼ਿਲ੍ਹਾ ਕਮੇਟੀਆਂ ਨੇ, 300 ਸਾਡੇ ਬਲਾਕ ਪ੍ਰਧਾਨ ਨੇ, 300 ਅੱਗੇ ਉਹਨਾਂ ਦੀਆਂ ਕਮੇਟੀਆਂ ਨੇ, ਉਸ ਤੋਂ ਬਾਅਦ ਸਾਡੇ ਮੰਡਲ ਨੇ, ਤਿੰਨ ਮੰਡਲ ਕਮੇਟੀਆਂ ਨੇ, 20,000 ਸਾਡੇ ਕੋਲੇ ਮੰਡਲ ਕਮੇਟੀਆਂ ਦੀ ਮੈਂ ਸਮਝਦਾ ਕਿ ਫੌਜ ਹੈਗੀ ਹੈ।
ਤੁਸੀਂ ਕਿਹਾ ਸਾਡੇ ਕੋਲ ਵਰਕਰ ਦੀ ਬਹੁਤ ਫੌਜ ਹੈ, ਕਾਂਗਰਸ ਕੋਲ ਬਹੁਤ ਲੀਡਰ ਨੇ, ਕਾਂਗਰਸ ਕੋਲ ਬਹੁਤ ਵੱਡੇ ਵਰਕਰ ਨੇ, ਫਿਰ ਧਰਮਵੀਰ ਗਾਂਧੀ ਦੀ ਕੀ ਜ਼ਰੂਰਤ ਪੈ ਗਈ ਸੀਗੀ?
ਕਾਂਗਰਸ ਪਾਰਟੀ ਦੇ ਵਿੱਚ ਹਰ ਵਿਅਕਤੀਗਤ ਆਪਣੇ ਵਿਚਾਰ ਪੇਸ਼ ਕਰਦਾ ਹੈ। ਹਾਂ, ਇਹ ਇਨਡਿਸਪਲਿਨ ਵੀ ਹੈ। ਅਗਰ ਕਿਸੇ ਨੂੰ ਟਿਕਟ ਮਿਲ ਗਈ ਹੈ, ਉਹਦੇ ਖਿਲਾਫ ਅਗਰ ਕੋਈ ਵਿਅਕਤੀ ਟਿੱਪਾ ਟਿੱਪਣੀ ਕਰੇਗਾ, ਟਿਕਟ ਤੋਂ ਪਹਿਲਾਂ ਜੋ ਮਰਜ਼ੀ ਹੁੰਦਾ ਰਹੇ, ਉਹਦੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ।
ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਨੂੰ ਉਤਾਰਿਆ ਗਿਆ। ਦਲਵੀਰ ਗੋਲਡੀ ਕਹਿੰਦੇ ਜਦੋਂ ਵਰਦੀ ਅੱਗ ਸੀਗੀ ਉਦੋਂ ਬਾਈਪੋਲ ਮੈਂ ਲੜਿਆ, ਜਦੋਂ ਹੁਣ ਕੁਝ ਪਾਉਣ ਦਾ ਕੁਝ ਖੱਟਣ ਦਾ ਸਮਾਂ ਸੀਗਾ ਉਦੋਂ ਬਾਹਰੀ ਉਮੀਦਵਾਰ ਕਿਹਾ ਉਹਨਾਂ ਨੇ ਕਿ ਬਾਹਰੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਨੇ ਮੈਦਾਨ 'ਚ ਉਤਾਰਤਾ।
How can I ਸੇ, ਮੈਂ ਕੋਈ ਆਪਦੀ ਆਪਣੇ ਆਪ ਡਿਮਾਂਡ ਕਿਵੇਂ ਕਰੂੰਗਾ ਕਿ ਮੈਂ ਚੁਣਾਵ ਲੜਨੀ ਹੈ? ਔਰ ਬਿਲਕੁਲ ਨਹੀਂ ਕਰਨੀ ਚਾਹੀਦੀ ਮੈਨੂੰ, because ਮੈਂ ਪਾਰਟੀ ਪ੍ਰੈਜ਼ੀਡੈਂਟ ਹੈ, ਮੈਂ ਤਾਂ 13 ਦੀਆਂ 13 ਟਿਕਟਾਂ ਵੰਡਣੀ ਹੈ। ਸਦੀਕ ਸਾਹਿਬ ਦੀ ਚਿੱਟੀ ਪੱਗ ਤੇ ਸਦੀਕ ਸਾਹਿਬ ਦਾ ਕਾਂਗਰਸ ਦੇ ਵਿੱਚ ਮੈਂ ਉਦੋਂ ਦੇਖਦਾ, ਮਾਘੀ ਦੇ ਮੇਲੇ ਮੁਕਤਸਰ ਹੁੰਦੇ ਸੀ, ਤੋਂ ਸਦੀਕ ਸਾਹਿਬ ਆ ਕੇ ਉੱਥੇ ਉਦੋਂ ਪੈਸੇ ਨਹੀਂ ਦੇਣ ਨੂੰ ਹੁੰਦੇ ਸੀ ਤੇ ਆ ਕੇ ਬਿਨਾਂ ਪੈਸੇ ਤੋਂ ਕਾਂਗਰਸ ਦੇ ਮੰਚ ਤੇ ਗਾਇਆ ਕਰਦੇ ਸਨ। ਚੰਦ ਕੀ ਸੈਲੀਬ੍ਰਿਟੀ ਹੈ ਜਿਹੜੇ ਉਹ ਪੋਲੀਟੀਸ਼ੀਅਨ, ਸਹੀ ਪੋਲੀਟੀਸ਼ੀਅਨ ਬਣ ਪਾਏ, ਅਦਰਵਾਈਜ਼ ਤਾਂ ਉਹ ਨਾਮ ਖਰਾਬ ਕਰਕੇ ਗਏ ਆ, ਫੇਲ ਹੋ ਕੇ ਗਏ। ਔਰ ਜਿਹੜੇ ਹੁਣ ਆਏ ਉਹ ਵੀ ਇਦਾਂ ਹੀ ਹੋਣਗੇ। ਜਾਂ ਚੰਦ ਬੰਦੇ ਹੀ ਹੈ ਜਿਨ੍ਹਾਂ ਦਾ ਇਹ ਲੱਗਦਾ ਕਿ ਇਹ ਫਲਾਨੀ ਪਾਰਟੀ 'ਚ ਹੈ, ਅਦਰਵਾਈਜ਼ ਲੋਕਾਂ ਨੂੰ ਲੱਗਦਾ ਕਿ ਇਹ ਕਿਹੜੀ ਪਾਰਟੀ ਦਾ ਕੈਂਡੀਡੇਟ ਹੈ। ਜਾਂ ਤਾਂ ਇਹਨਾਂ ਦੇ ਮੋਹਰ ਲਾ ਦੇਣਗੇ ਇਹਨਾਂ ਨੂੰ ਜਿਤਾ ਕੇ, ਤੇ ਜਾਂ ਪੱਕੀ ਐਸੀ ਮੋਹਰ ਲਾਉਣਗੇ, ਉਸ ਤੋਂ ਬਾਅਦ ਇਹ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਜਿਹੜੇ ਰੋਜ਼ ਘਰ ਬਦਲਦੇ ਨੇ, ਇਹ ਫਿਰ ਘਰ ਨਹੀਂ ਬਦਲਣਗੇ। ਸਾਡਾ ਲੁਧਿਆਣੇ ਤੇ ਬਹੁਤ ਮਜ਼ਬੂਤ ਉਮੀਦਵਾਰ ਜਿਹੜੇ ਚੁਣਾਵ ਲੜੇਗਾ ਔਰ ਉਹ ਕਾਂਗਰਸ ਪਾਰਟੀ ਉਹ ਜਿਹੜੀ ਸੀਟ ਆ ਉਹ ਜਿੱਤੇਗੀ।
ਸੁਖਜਿੰਦਰ ਰੰਧਾਵਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਕਾਂਗਰਸ ਵੱਲੋਂ ਆਪਣੀ ਲੋਕ ਸਭਾ ਉਮੀਦਵਾਰਾਂ ਦੀ ਪੰਜਾਬ ਦੀ ਸੂਚੀ ਜਿਹੜੀ ਆ ਪਹਿਲੀ ਉਹ ਜਾਰੀ ਕਰ ਦਿੱਤੀ ਗਈ ਆ। ਵੱਡੇ ਨਾਂ ਜਿਹੜੇ ਨੇ ਉਹ ਉਮੀਦਵਾਰਾਂ ਦੇ ਐਲਾਨੇ ਗਏ ਨੇ। ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੌਜੂਦ ਨੇ। ਵੜਿੰਗ ਸਾਹਿਬ, ਬਹੁਤ ਸਵਾਗਤ ਹੈ ਜੀ।
ਧੰਨਵਾਦ ਸ਼ੁਕਲਾ ਜੀ। ਦੱਸ ਦਿਓ, ਫੱਟੇ ਚੱਕਤੇ ਕਿ ਨਹੀਂ ਚੱਕਤੇ? ਲਿਸਟ ਤੁਹਾਡੀ ਠੀਕ ਹੈ ਕਿ ਨਹੀਂ ਹੈ?
ਦੇਖੋ, ਇਹ ਤਾਂ ਲੋਕ ਦੱਸਣਗੇ।
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਕੀ ਲੱਗਦਾ ਕਿ ਲਿਸਟ ਠੀਕ ਹੈ ਕਿ ਨਹੀਂ ਹੈ?
ਨਹੀਂ, ਲਿਸਟ ਵਧੀਆ ਜੀ।
Thank you.
ਸਾਡੇ ਲਈ ਤਾਂ ਸਭ ਦੀ ਲਿਸਟ ਵਧੀਆ ਹੈ। ਤੁਸੀਂ ਬਹੁਤ ਦੇਰ ਲਾਈ ਹੈ ਲਿਸਟ ਕਰਨ 'ਚ, ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਹਜੇ ਤਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਕਿਸੇ ਵੀ ਪਾਰਟੀ ਨੇ ਪੂਰੇ ਕੈਂਡੀਡੇਟ ਐਲਾਨੇ ਨਹੀਂ ਹੈ। ਅਲਟੀਮੇਟਲੀ ਜਿਹੜੀਆਂ ਸੱਤਾ 'ਚ ਹੁੰਦੀਆਂ ਪਾਰਟੀਆਂ, ਉਹ ਪਹਿਲਾਂ ਐਲਾਨ ਕਰਦੀਆਂ, ਕਿਉਂਕਿ ਤਾਕਤ 'ਚ ਹੁੰਦੀ ਹੈ, ਦਲ ਬਲ ਥਲ ਉਹਨਾਂ ਦੇ ਕੋਲੇ ਹੁੰਦਾ ਹੈ। ਅਸੀਂ ਨਾ ਤਾਂ ਸੈਂਟਰ 'ਚ ਸੱਤਾ 'ਚ ਹੈ, ਨਾ ਇੱਥੇ ਹੈ, ਕਿਉਂਕਿ ਜਿਸ ਪ੍ਰਕਾਰ ਦੀ ਕੋਈ ਕੈਂਡੀਡੇਟ ਤਾਂ ਹੈ ਹੀ ਨਹੀਂ ਉਹਨਾਂ ਕੋਲੇ। ਸਾਡੇ ਕੈਂਡੀਡੇਟ ਪੋਚ ਕੀਤੇ ਜਾ ਰਹੇ ਆ, ਕਦੇ ਉਧਰੋਂ ਪੋਚ ਕਰ ਲਿਆ, ਕਦੇ ਉਧਰੋਂ ਪੋਚ ਕਰ ਲਿਆ। ਤਾਕਤਵਰ ਪਾਰਟੀਆਂ ਕੈਂਡੀਡੇਟ ਪੋਚ ਕਰਨ ਦੀਆਂ ਕੰਮ ਕਰ ਰਹੀਆਂ ਕਿ ਇਧਰੋਂ ਲਿਆਓ, ਇਧਰੋਂ ਲਿਆਓ, ਸੌਦਾ ਕਰਕੇ। ਸੋ ਮੈਨੂੰ ਲੱਗਦਾ ਉਹ ਕੰਮ ਇਸ ਵਾਰੀ ਲੋਕਾਂ ਨੇ ਨਕਾਰ ਦੇਣਾ, ਫੇਲ ਹੋ ਜਾਣਾ।
ਉਮੀਦਵਾਰਾਂ ਦਾ ਐਲਾਨ ਹੋ ਗਿਆ। ਬਹੁਤ ਦੇਰ ਤੋਂ ਲੋਕ ਜਿਹੜੇ ਇਸ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ, ਉਸ ਤੇ ਅਟਕਲਾਂ ਤੇ ਵਿਰਾਮ ਲਾਉਂਦੇ ਹੋਏ ਫਾਈਨਲੀ ਲਿਸਟ ਜਾਰੀ ਕੀਤੀ ਗਈ ਹੈ। ਤਾਂ ਜਿਹੜੇ ਉਮੀਦਵਾਰਾਂ ਦੀ ਲਿਸਟ ਦੇਖੀ ਹੈ, ਲੋਕ ਸਭਾ ਨੂੰ ਲੈ ਕੇ ਕਿੰਨੀ ਪੰਜਾਬ ਕਾਂਗਰਸ ਕਿੰਨੀ ਪ੍ਰਪੇਅਰਡ ਹੈ ਖਾਸ ਤੌਰ ਤੇ?
ਸੋ ਮੈਨੂੰ ਲੱਗਦਾ ਯਾਰ ਸ਼ੁਕਲਾ ਜੀ, ਸਾਡੇ ਕੋਲ ਇੱਕ ਬਹੁਤ ਵੱਡੀ ਟੀਮ ਹੈਗੀ ਹੈ। ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੈਗਾ, ਕਮ ਸੇ ਕਮ ਅਗਰ ਮੈਂ ਮੋਟਾ ਮੋਟਾ ਵੀ ਲਾ ਲਾਂ ਤਾਂ 50,000 ਜਿਹੜਾ ਐਕਟਿਵ ਵਰਕਰ ਹੈਗਾ, ਅਹੁਦੇਦਾਰ, ਉਹ ਸਾਡੀ ਸੈਨਾ ਤਿਆਰ ਬੈਠੀ ਹੈ। ਜਿਵੇਂ ਕਿ ਜ਼ਿਲ੍ਹਾ ਪ੍ਰਧਾਨ ਸਾਡੇ ਨੇ, ਜ਼ਿਲ੍ਹਾ ਪ੍ਰਧਾਨ ਦੇ ਨਾਲ ਜ਼ਿਲ੍ਹਾ ਕਮੇਟੀਆਂ ਨੇ, 300 ਸਾਡੇ ਬਲਾਕ ਪ੍ਰਧਾਨ ਨੇ, 300 ਅੱਗੇ ਉਹਨਾਂ ਦੀਆਂ ਕਮੇਟੀਆਂ ਨੇ, ਉਸ ਤੋਂ ਬਾਅਦ ਸਾਡੇ ਮੰਡਲ ਨੇ, then ਮੰਡਲ ਕਮੇਟੀਆਂ ਨੇ, 20,000 ਸਾਡੇ ਕੋਲੇ ਮੰਡਲ ਕਮੇਟੀਆਂ ਦੀ ਮੈਂ ਸਮਝਦਾ ਕਿ ਫੌਜ ਹੈਗੀ ਹੈ। ਅਗਰ ਇਹ ਸਾਰੇ ਮਿਲ ਕੇ ਅਗਲੇ 45 ਦਿਨ ਜ਼ੋਰ ਲਾ ਦੇਣਗੇ ਤਾਂ ਮੈਨੂੰ ਲੱਗਦਾ ਕਿ ਕਿਸੇ ਪ੍ਰਕਾਰ ਦੀ ਕੋਈ ਅੜਚਨ ਨਹੀਂ ਹੈ ਔਰ ਸਾਡੀ ਪੂਰੀ ਤਿਆਰੀ ਹੈ। ਹਾਂ, ਵਰਕਰ ਨੂੰ ਚਾਰਜ ਅਪ ਔਰ ਕਿਸ ਤਰ੍ਹਾਂ ਕਿਸ ਕੰਮ ਤੇ ਉਹਨਾਂ ਨੂੰ ਲਾਉਣਾ ਹੈ, ਬਸ ਇਹ ਕਰਨ ਦੀ ਲੋੜ ਹੈ।
ਤੁਸੀਂ ਕਿਹਾ ਸਾਡੇ ਕੋਲ ਵਰਕਰ ਦੀ ਬਹੁਤ ਫੌਜ ਹੈ, ਕਾਂਗਰਸ ਕੋਲ ਬਹੁਤ ਲੀਡਰ ਨੇ, ਕਾਂਗਰਸ ਕੋਲ ਬਹੁਤ ਵੱਡੇ ਵਰਕਰ ਨੇ, ਫਿਰ ਧਰਮਵੀਰ ਗਾਂਧੀ ਦੀ ਕੀ ਜ਼ਰੂਰਤ ਪੈ ਗਈ ਸੀਗੀ?
ਸੋ ਇਸ ਤਰ੍ਹਾਂ ਨਹੀਂ ਹੁੰਦਾ ਕਿ ਧਰਮਵੀਰ ਗਾਂਧੀ ਦੀ ਕੀ ਜ਼ਰੂਰਤ ਪੈ ਗਈ ਸੀ। ਧਰਮਵੀਰ ਗਾਂਧੀ ਇੱਕ ਅੱਛਾ ਚਿਹਰਾ ਹੈ। ਇਹ ਆਮ ਪਬਲਿਕ ਪਰਸੈਪਸ਼ਨ ਤੁਸੀਂ ਦੱਸ ਦਿਓ, ਤੁਹਾਡੇ ਚੈਨਲ ਦੱਸ ਦੇਣ, ਐਵਰੀਬਾਡੀ ਜਿਹਦੇ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ Dharamvir Gandhi is a very good face. Dharamvir Gandhi ਲੋਕਾਂ ਦੇ ਵਿੱਚ ਜਿਸ ਪ੍ਰਕਾਰ ਦੇ ਉਹਨਾਂ ਦੇ ਵਿਚਾਰ ਨੇ, ਲੋਕ ਇਹ ਮਹਿਸੂਸ ਕਰਦੇ ਨੇ ਕਿ ਆਊਟ ਆਫ the box ਵੀ ਕੁਝ ਲੋਕ ਹੋਣੇ ਚਾਹੀਦੇ ਨੇ। ਸੋ I feel ਸਾਡੇ ਕੋਲੇ ਪਟਿਆਲਾ ਦੇ ਵਿੱਚ ਕੋਈ ਕੈਂਡੀਡੇਟਸ ਦੀ ਕਮੀ ਨਹੀਂ ਹੈ।
ਲਾਲ ਜਲਾਲਪੁਰ ਸਾਹਿਬ ਨੇ।
ਲਾਲ ਸਿੰਘ ਜੀ, ਸਰਦਾਰ ਹਰਦਿਆਲ ਕੰਬੋਜ ਜੀ, ਸਾਡੇ ਜਲਾਲਪੁਰ ਸਾਹਿਬ, ਵਿਜੇਂਦਰ ਸਿੰਗਲਾ ਸਾਹਿਬ। ਮੇਰੇ ਕਹਿਣ ਦਾ ਮਤਲਬ ਇਸ ਤਰ੍ਹਾਂ ਨਹੀਂ ਹੈ, there are ਬਹੁਤ ਕਾਬਲ ਬੰਦੇ ਹੈ ਜਿਹੜੇ ਪੀਸੀਸੀ ਪ੍ਰਧਾਨ ਨਹੀਂ ਬਣੇ। ਮੈਂ ਪੀਸੀਸੀ ਪ੍ਰਧਾਨ ਹੈ। ਬਹੁਤ ਸਾਰੇ ਐਸੇ ਕਾਬਿਲ ਬੰਦੇ ਸੀਗੇ ਜਿਹੜੇ ਚੀਫ ਮਿਨਿਸਟਰ ਜਾਂ ਮਿਨਿਸਟਰ ਨਹੀਂ ਬਣੇ, ਲੇਕਿਨ ਉਹ ਕਾਂਗਰਸ ਦੇ ਵਿੱਚ ਹੈ। ਜ਼ਰੂਰੀ ਨਹੀਂ ਹੈ ਕਿ the one who is a candidate, ਇਹ ਸਾਰਾ ਇੱਕ ਟੀਮ ਵਰਕ ਹੈ। ਸੋ ਇਸ ਕਰਕੇ ਧਰਮਵੀਰ ਗਾਂਧੀ ਜੀ ਆਏ, ਕਿਉਂਕਿ ਧਰਮਵੀਰ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਦੇ ਵਿੱਚ ਰਾਹੁਲ ਗਾਂਧੀ ਜੀ ਦੇ ਨਾਲ 2 ਦਿਨ, ਫਿਰ ਕਸ਼ਮੀਰ ਤੱਕ, ਮੈਨੂੰ ਲੱਗਦਾ ਕਿ ਉਹ ਉਸ ਵਿਚਾਰਧਾਰਾ ਦੇ ਨਾਲ, ਅੱਜ ਤੋਂ ਇਹ 2.5 ਸਾਲ ਪਹਿਲਾਂ ਦੀ ਗੱਲ ਮੈਂ ਕਰ ਰਿਹਾ। ਸੋ ਇਸ ਤਰ੍ਹਾਂ ਹੈ ਧਰਮਵੀਰ ਗਾਂਧੀ ਦਾ ਆਉਣਾ ਤੇ ਉਹਨਾਂ ਨੂੰ ਟਿਕਟ ਦੇਣਾ। ਬਾਕੀ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀਆਂ ਆਪਣੀਆਂ ਉਹਨਾਂ ਕੋਲ ਜਗ੍ਹਾਵਾਂ ਵੀ ਹੈਗੀਆਂ ਔਰ ਉਹਨਾਂ ਨੂੰ ਹੋਰ ਵੀ ਮਹੱਤਵਪੂਰਨ ਜਗ੍ਹਾ ਤੇ ਕਾਂਗਰਸ ਪਾਰਟੀ ਕੰਮ ਦੇਗੀ।
ਪਰ ਇੰਟਰਨਲ ਪ੍ਰੋਬਲਮਸ ਤਾਂ ਸਾਹਮਣੇ ਆ ਹੀ ਰਹੀਆਂ, ਵਿਰੋਧ ਹੋ ਰਿਹਾ, ਧਰਮਵੀਰ ਗਾਂਧੀ ਦਾ ਵੀ ਹੋ ਰਿਹਾ।
ਇੰਟਰਨਲ ਪ੍ਰੋਬਲਮ ਮੇਰੇ ਘਰੇ ਵੀ ਹੈ, ਇੰਟਰਨਲ ਪ੍ਰੋਬਲਮ ਕਿਸੇ ਦੇ ਹੋਰ ਘਰੇ ਵੀ ਹੈ। ਇੰਟਰਨਲ ਪ੍ਰੋਬਲਮਸ ਜਿਹੜੀਆਂ ਹੈ, ਇੱਕ ਐਂਕਰ ਦੂਜੇ ਐਂਕਰ ਤੋਂ ਦੁਖੀ ਹੈ। ਸ਼ੁਕਲਾ ਜੀ ਇਹ ਸੋਚਦੇ ਆ ਕਿ ਦੇਖੋ, ਮੈਂ ਰਾਜਾ ਵੜਿੰਗ ਦੀ ਇੰਟਰਵਿਊ ਕਰਕੇ ਲਿਆ, ਮੈਂ ਫਲਾਂ ਪ੍ਰਤਾਪ ਸਿੰਘ ਬਾਜਵਾ ਦੀ ਇੰਟਰਵਿਊ ਕੀਤੀ ਹੈ। ਦੂਜਾ ਜਿਹੜਾ ਨਾਲ ਵਾਲਾ ਉਹ ਕਹੇ, ਯਾਰ ਆਪਾਂ ਨੂੰ ਟਾਈਮ ਨਹੀਂ ਮਿਲਿਆ। ਸੋ ਇਹ ਪੋਲਿਟਿਕਸ ਹੈ।
ਤੁਸੀਂ ਲੜਾਈ ਕਰਾ ਕੇ ਹਟੋਗੇ ਸਾਡੀ।
ਪੋਲਿਟਿਕਸ ਹੈ। ਨਹੀਂ ਸ਼ੁਕਲਾ ਜੀ, ਮੇਰੇ ਕਹਿਣ ਦਾ ਮਤਲਬ ਪਰਿਵਾਰ ਦੇ ਵਿੱਚ ਕੈਮਰਾਮੈਨ ਦੀ ਕੈਮਰਾਮੈਨ ਦੇ ਨਾਲ, ਪੋਲੀਟੀਸ਼ੀਅਨ ਦੀ ਪੋਲੀਟੀਸ਼ੀਅਨ ਦੇ ਨਾਲ, ਡਾਕਟਰ ਦੀ ਡਾਕਟਰ ਦੇ ਨਾਲ, this is a healthy competition. ਇਹ ਕੁੜਬੜ ਕੁੜਬੜ ਹੁੰਦੀ ਰਹਿੰਦੀ। ਔਰ ਸਿਆਣੇ ਪੰਜਾਬੀ ਚ ਕਹਾਵਤ ਹੈ ਕਿ ਦੋ ਭਾਂਡੇ ਅਗਰ ਖੜਕਦੇ ਹੈ ਰਹਿਣ ਤਾਂ ਉਹ ਚੰਗਾ ਹੁੰਦਾ।